ਚੰਡੀਗੜ੍ਹ ਛੇੜਖਾਨੀ ਮਾਮਲੇ 'ਚ ਵੱਡਾ ਖੁਲਾਸਾ ਹੋਇਆ। ਚੰਡੀਗੜ੍ਹ ਪੁਲਿਸ ਦੇ ਸੂਤਰ ਦੱਸਦੇ ਨੇ ਕਿ 5 ਸੀਸੀਟੀਵੀ ਕੈਮਰਾਜ਼ ਦੀ ਫੁਟੇਜ ਚੰਡੀਗੜ੍ਹ ਪੁਲਿਸ ਦੇ ਹੱਥ ਲੱਗ ਚੁੱਕੀ ਹੈ, ਜਿਸ 'ਚ ਵਿਕਾਸ ਬਰਾਲਾ ਲੜਕੀ ਦਾ ਪਿੱਛਾ ਕਰਦਾ ਹੋਇਆ ਦਿਖ ਰਿਹਾ ਹੈਗਾ। ਤਾਂ ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਵਿਕਾਸ ਬਰਾਲਾ ਤੇ ਕਿਡਨੈਪਿੰਗ ਦਾ ਮਾਮਲਾ ਦਰਜ ਹੋਵੇਗਾ, ਕਿਉਂਕਿ ਸਬੂਤ ਹੱਥ ਲੱਗ ਚੁੱਕਿਆ ਹੈ ਪੁਲਿਸ ਦੇ। ਇਸੇ ਰਸਤੇ ਤੋਂ ਬਹੁਤ ਸਾਰੇ ਸੀਸੀਟੀਵੀ ਫੁਟੇਜ ਸਾਹਮਣੇ ਆਏ ਨੇ ਔਰ ਖਾਸ ਤੌਰ ਦੇ ਉੱਤੇ ਪੁਲਿਸ ਨੇ ਕਿਹਾ ਸੀ ਕਿ ਪ੍ਰਾਈਵੇਟ ਸੀਸੀਟੀਵੀ ਫੁਟੇਜ ਜੋ ਇੱਥੇ ਸਕੂਲ ਨੇ, ਵੱਡੇ ਸ਼ੋਰੂਮ ਨੇ, ਉਹਨਾਂ ਦੀ ਸੀਸੀਟੀਵੀ ਫੁਟੇਜ ਵੀ ਕਲੈਕਟ ਕੀਤੀ ਜਾਏਗੀ। ਇਸ ਤੋਂ ਪਹਿਲਾਂ ਪੁਲਿਸ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕਰ ਰਹੀ ਸੀ ਸੀਸੀਟੀਵੀ ਫੁਟੇਜ ਨੂੰ, ਪਰ ਹੁਣ ਇਹ ਵੱਡਾ ਖੁਲਾਸਾ ਹੋਇਆਗਾ ਕਿ 5 ਕੈਮਰੇ ਹੈ ਜੋ ਉਹਨਾਂ ਦੀ ਫੁਟੇਜ ਹੱਥ ਲੱਗੀ ਹੈ। ਸੋਰਸ ਦੱਸਦੇ ਨੇ ਚੰਡੀਗੜ੍ਹ ਪੁਲਿਸ ਦੇ ਅਧਿਕਾਰੀ ਕੈਮਰੇ ਤੇ ਆਉਣ ਨੂੰ ਤਿਆਰ ਨਹੀਂ, ਯਾਨੀ ਔਨ ਰਿਕਾਰਡ ਕੋਈ ਵੀ ਬਿਆਨ ਦੇਣ ਨੂੰ ਤਿਆਰ ਨਹੀਂ। ਸੋਰਸਸ ਦੇ ਹਵਾਲੇ ਨਾਲ ਸਾਨੂੰ ਇਹ ਪਤਾ ਲੱਗਿਆ ਕਿ 5 ਕੈਮਰਿਆਂ ਦੀ ਫੁਟੇਜ ਪੁਲਿਸ ਦੇ ਹੱਥ ਲੱਗੀ ਹੈ, ਜਿਸ 'ਚ ਵਿਕਾਸ ਬਰਾਲਾ ਲੜਕੀ ਦਾ ਪਿੱਛਾ ਕਰ ਰਿਹਾ। ਤਾਂ ਕੁੜੀ ਨੇ ਜਦੋਂ ਸਭ ਤੋਂ ਪਹਿਲਾਂ ਸਟੇਟਮੈਂਟ ਦਿੱਤੀ ਸੀ, ਵਰਨੁਕਾ ਕੁੰਡੂ ਨੇ ਜਦੋਂ ਸਭ ਤੋਂ ਪਹਿਲਾਂ ਸਟੇਟਮੈਂਟ ਦਿੱਤੀ ਸੀ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਬਕਾਇਦਾ ਤੌਰ ਤੇ ਉਹਨਾਂ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਲੜਕੀ ਦੇ ਬਿਆਨ ਦੇ ਬਾਵਜੂਦ ਵੀ ਵਿਕਾਸ ਬਰਾਲਾ ਤੇ ਕਿਡਨੈਪਿੰਗ ਦਾ ਕੇਸ ਦਰਜ ਨਹੀਂ ਹੋਇਆ, ਜਿਸ ਕਰਕੇ ਸਵਾਲ ਉੱਠ ਰਹੇ ਸੀ ਕਿ ਪੋਲੀਟੀਕਲ ਪ੍ਰੈਸ਼ਰ ਆ ਪੁਲਿਸ ਦੇ ਉੱਤੇ, ਇਸੇ ਕਰਕੇ ਕੇਸ ਦਰਜ ਨਹੀਂ ਹੋਇਆ। ਹੁਣ ਸਭ ਤੋਂ ਵੱਡਾ ਸਵਾਲ ਚੰਡੀਗੜ੍ਹ ਪੁਲਿਸ ਤੇ ਆ ਕਿ ਸੀਸੀਟੀਵੀ ਫੁਟੇਜ ਸਬੂਤ ਦੇ ਰੂਪ ਜਦੋਂ ਸਾਹਮਣੇ ਆਉਂਦੀ ਹੈ ਤਾਂ ਚੰਡੀਗੜ੍ਹ ਪੁਲਿਸ ਇਹ ਮਾਮਲਾ ਦਰਜ ਕਰਦੀ ਹੈ, ਕਿਡਨੈਪਿੰਗ ਦਾ ਮਾਮਲਾ ਵਿਕਾਸ ਬਰਾਲਾ ਦੇ ਖਿਲਾਫ ਦਰਜ ਕਰਦੀ ਹੈ। ਜੇ ਅਜੇ ਵੀ ਮਾਮਲਾ ਦਰਜ ਨਾ ਹੋਇਆ ਤਾਂ ਕੋਰਟ ਦੇ ਅੰਦਰ ਚੰਡੀਗੜ੍ਹ ਪੁਲਿਸ ਨੂੰ ਚੰਗੀ ਝਾੜ ਝੰਬ ਹੋ ਸਕਦੀ ਹੈ, ਕਿਉਂਕਿ ਬਹੁਤ ਸਾਰੀਆਂ ਗਾਈਡਲਾਈਨਸ ਨੇ ਸੁਪਰੀਮ ਕੋਰਟ ਦੀਆਂ ਲੜਕੀਆਂ ਦੇ ਮਾਮਲੇ 'ਚ। ਤਾਂ ਹੁਣ ਸਭ ਤੋਂ ਵੱਡਾ ਖੁਲਾਸਾ ਹੁਣ ਤੱਕ ਦਾ ਇਹ ਹੋਇਆਗਾ। ਤਾਂ ਹੁਣ ਸਭ ਤੋਂ ਵੱਡੇ ਸਵਾਲ ਪੁਲਿਸ ਤੇ ਹੀ ਨੇ ਕਿ ਪੁਲਿਸ ਵਾਕਈ ਕੋਈ ਕਾਰਵਾਈ ਕਰੇਗੀ? ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਪੁਲਿਸ ਦੇ ਉੱਤੇ ਹੋਰ ਸਵਾਲ ਖੜੇ ਹੋਣਗੇ, ਮੀਡੀਆ ਵੱਲੋਂ ਵੀ, ਪੋਲੀਟੀਕਲ ਪਾਰਟੀਆਂ ਵੱਲੋਂ ਵੀ, ਹਿਊਮਨ ਰਾਈਟ ਆਰਗੇਨਾਈਜੇਸ਼ਨਸ ਦੇ ਵੱਲੋਂ ਵੀ। ਤਾਂ ਹੁਣ ਦੇਖਣਾਗਾ ਕਿ ਪੁਲਿਸ ਅਗਲੀ ਵੱਡੀ ਕਾਰਵਾਈ ਕੀ ਕਰਦੀ ਹੈ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਚੰਡੀਗੜ੍ਹ।